ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Charcha ਦੇ ਨਾਲ ਤੇ ਮੈਂ ਹਾਂ ਵਿਵੇਕ ਢਾਲ। ਦੇਸ਼ ਭਰ ਦੇ ਵਿੱਚ ਲਗਾਤਾਰ ਜਹਾਜ਼ ਕ੍ਰੈਸ਼ ਅਤੇ ਜਹਾਜ਼ ਦੇ ਵਿੱਚ ਤਕਨੀਕੀ ਖਰਾਬੀ ਦੀਆਂ ਖਬਰਾਂ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਸਾਹਮਣੇ ਆ ਰਹੀਆਂ। ਤਾਂ ਤਸਵੀਰਾਂ ਹੁਣ ਵੈਨਜ਼ੂਏਲਾ ਤੋਂ ਸਾਹਮਣੇ ਆਈਆਂ ਵਾ, ਜਿੱਥੇ ਇੱਕ ਛੋਟਾ ਏਅਰਕ੍ਰਾਫਟ ਟੇਕ ਆਫ ਕਰਦੇ ਹੀ ਜਿਹੜਾ ਵਾ ਕ੍ਰੈਸ਼ ਹੋ ਜਾਂਦਾ ਹੈ ਤੇ ਜਿਸ ਦੀਆਂ ਤਸਵੀਰਾਂ ਜਿਹੜੀਆਂ ਵਾ ਕੈਮਰੇ ਦੇ ਵਿੱਚ ਕੈਦ ਹੋਈਆਂ ਵਾ। ਤਸਵੀਰਾਂ ਵਿੱਚ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਪੈਰਾਮਿਲੋ ਏਅਰਪੋਰਟ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਵਾ, ਜਿਸ ਦੇ ਵਿੱਚ ਛੋਟਾ ਏਅਰਕ੍ਰਾਫਟ ਜਿਹੜਾ ਵਾ ਜਦੋਂ ਹੀ ਟੇਕ ਆਫ ਕਰਦਾ ਤਾਂ ਉਚਾਈ ਭਰਨ ਦੀ ਕੋਸ਼ਿਸ਼ ਦੇ ਵਿੱਚ ਕੋਸ਼ਿਸ਼ ਕਰਦੇ ਹੋਏ ਉਸ ਦਾ ਨਿਯੰਤਰਣ ਜਿਹੜਾ ਵਾ ਖੋ ਦਿੱਤਾ ਜਾਂਦਾ ਹੈ, ਤਾਂ ਸਿੱਧਾ ਏਅਰਕ੍ਰਾਫਟ ਜਿਹੜਾ ਵਾ ਨੀਚੇ ਜ਼ਮੀਨ ਤੇ ਜਾ ਕੇ ਵੱਜਦਾ ਵਾ। ਜਦੋਂ ਨਿਯੰਤਰਣ ਖੋ ਦਿੱਤਾ ਜਾਂਦਾ ਹੈ ਤਾਂ ਇਸ ਏਅਰਕ੍ਰਾਫਟ ਦੇ ਨੀਚੇ ਜ਼ਮੀਨ ਤੇ ਵੱਜਦੇ ਸਾਰ ਹੀ ਉਸ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਇਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਦੋ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਤਸਵੀਰਾਂ ਵੈਨਜ਼ੂਏਲਾ ਤੋਂ ਸਾਹਮਣੇ ਆਈਆਂ ਵਾ। ਪੈਰਾਮਿਲੋ ਜਿਹੜਾ ਵਾ ਏਅਰਪੋਰਟ ਦੀਆਂ ਇਹ ਤਸਵੀਰਾਂ ਵਾ। ਇੱਕ ਛੋਟਾ ਜਹਾਜ਼ ਜਿਹੜਾ ਵਾ, ਛੋਟਾ ਏਅਰਕ੍ਰਾਫਟ ਜਿਹੜਾ ਵਾ ਟੇਕ ਆਫ ਕਰਦੇ ਹੀ ਜਿਹੜਾ ਵਾ ਕ੍ਰੈਸ਼ ਹੋ ਜਾਂਦਾ ਵਾ, ਜਿਸ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਵਾ, ਜੋ ਲਗਾਤਾਰ ਵਾਇਰਲ ਵੀ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਏਅਰਕ੍ਰਾਫਟ ਜਿਹੜੇ ਨੇ ਕ੍ਰੈਸ਼ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ, ਜਹਾਜ਼ਾਂ ਦੇ ਵਿੱਚ ਤਕਨੀਕੀ ਖਰਾਬੀ ਦੀਆਂ ਖਬਰਾਂ ਸਾਹਮਣੇ ਆ ਰਹੀਆਂ। ਤਾਂ ਇੱਕ ਹੋਰ ਇਸੇ ਤਰ੍ਹਾਂ ਦਾ ਮਾਮਲਾ ਵੈਨਜ਼ੂਏਲਾ ਤੋਂ ਸਾਹਮਣੇ ਆਇਆ, ਜਿੱਥੇ ਪੈਰਾਮਿਲੋ ਏਅਰਪੋਰਟ ਦੇ ਉੱਤੇ ਇਹ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ। ਜਿਸ ਤਰ੍ਹਾਂ ਹੀ ਛੋਟਾ ਜਹਾਜ਼ ਟੇਕ ਆਫ ਕਰਦਾ ਤਾਂ ਟੇਕ ਆਫ ਦੇ ਕੁਝ ਹੀ ਸਕਿੰਟਾਂ ਦੇ ਬਾਅਦ ਉਚਾਈ ਭਰਨ ਦੀ ਜਦੋਂ ਕੋਸ਼ਿਸ਼ ਕਰਦਾ ਤਾਂ ਉਸ ਦੇ ਨਿਯੰਤਰਣ ਜਿਹੜਾ ਵਾ ਖੋ ਦਿੱਤਾ ਜਾਂਦਾ, ਤਾਂ ਸਿੱਧਾ ਜਹਾਜ਼ ਜਿਹੜਾ ਵਾ ਜ਼ਮੀਨ ਤੇ ਜਾ ਕੇ ਵੱਜਦਾ, ਜਿਸ ਤੋਂ ਬਾਅਦ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਇਸ ਅੱਗ ਲੱਗਣ ਦੇ ਚਲਦੇ ਏਅਰ ਕਰਾਫਟ ਦੇ ਵਿੱਚ ਸਵਾਰ ਦੋ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਦੋ ਲੋਕ ਜ਼ਖਮੀ ਦੱਸੇ ਜਾ ਰਹੇ ਨੇ।